ਬਾਈ ਕੋਲ ਨਾ ਆਪਾਂ ਅੱਜ ਦੂਜੀ ਵਾਰ ਪਹੁੰਚੇ ਹੋਏ ਆ ਤੇ ਪੂਰੀ ਗੱਲਬਾਤ ਵੀ ਕਰਾਂਗੇ, ਬਾਈ ਤੋਂ ਰਿਜ਼ਲਟ ਵੀ ਪੁੱਛਾਂ ਕਿਵੇਂ ਰਿਹਾ। ਠੀਕ ਆ, ਬਾਈ ਨੇ ਪਹਿਲਾਂ ਕਾਫੀ ਟਾਈਮ ਹੋ ਗਿਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਤੇ ਉੱਚਾ ਬੋਲੋ ਮਾੜਾ, ਨਾਮ ਦੱਸੋ ਕੀ ਆ?
ਨਾਮ ਮੇਰਾ ਚਮਕੌਰ ਸਿੰਘ ਜੀ।
ਠੀਕ ਆ ਬਾਈ ਚਮਕੌਰ, ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ? ਮੰਨ ਲਾ ਪਹਿਲਾਂ ਆਏ ਸੀਗੇ, ਹੋ ਗਏ ਦੋ ਕੁ ਮਹੀਨੇ ਕਿ ਵੱਧ?
ਤਕਰੀਬਨ ਹਾਂਜੀ ਤਿੰਨ ਕੁ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ। ਉਹ ਤੁਸੀਂ ਮੰਗਾਇਆ ਸੀ, ਇੱਕ ਤਾਂ ਪਾਊਡਰ ਦੀ ਬਾਲਟੀ ਮੰਗਾਈ ਸੀ ਨਾ, ਇੱਕ ਡਰਮ ਮੰਗਾਇਆ ਸੀ, ਇੱਕ ਆਹ ਦੋ ਲੀਟਰ ਮੰਗਾਇਆ ਸੀ ਨਾ ਰੈਟ ਐਚ ਆ।
ਹਾਂਜੀ ਹਾਂਜੀ, ਦੋ ਲੀਟਰ ਮੰਗਾਇਆ ਸੀ ਜੀ। ਜੀ
ਤੇ ਰਿਜ਼ਲਟ ਦੱਸ ਬਾਈ ਪਹਿਲਾਂ ਤਾਂ ਕਿਵੇਂ ਲੱਗੇ?
ਰਿਜ਼ਲਟ ਵੀਰੇ, ਮੇਰੀ ਇੱਕ ਮੱਝ ਦਾ ਥਣ ਚੋਂ ਦੁੱਧ ਘਟ ਗਿਆ ਸੀਗਾ,
ਠੀਕ ਆ, ਮੰਨ ਲਾ ਵੀ ਥਣ ਚ ਦੁੱਧ ਘਟਾ ਗਈ ਸੀ, ਤਾਜੀ ਸੂਈ ਸੀ?
ਘਟਾ ਗਈ ਸੀਗੀ। ਹਾਂ, ਥਣ ਵੀ ਚੜਾ ਉੱਚਾ ਵੀ ਕਰ ਗਈ ਸੀ।
ਤਾਜੀ ਸੂਈ ਸੀਗੀ, ਤੋਕੜ ਸੀ।
ਨਾ ਜੀ, ਤੋਕੜ ਸੀਗੀ।
ਠੀਕ ਆ, ਤੇ ਮੰਨ ਲਾ ਵੀ ਜੇ ਨਾ ਤੂੰ ਇਹ ਪਾਉਂਦਾ ਤਾਂ ਥਣ ਤੇਰਾ ਖੜ ਜਾਂਦਾ,
ਹਾਂਜੀ, ਉਹ 'ਚ ਕਾਫੀ ਘੱਟ ਜੀ ਹੁਣ, ਜਾਣੀ ਕਿ ਉਹ ਨਾ ਤਾਂ ਪਿਛ ਪਿਛਲੇ ਸਾਲ ਨਾਲੋਂ, ਸੀਜ਼ਨ ਨਾਲੋਂ ਐਤਕੀ ਪੰਜ ਲੀਟਰ ਦੁੱਧ ਦਾ ਫਰਕ ਪਾਇਆ ਉਹਨਾਂ ਨੇ।
ਪੂਰਾ ਕਰ ਗਈ। ਹੂੰ, ਅੱਛਾ ਸੂਪ ਹੀ ਹੁਣ ਕੇ?
ਸੂਪੀ।
ਅੱਛਾ ਸੂਪ ਹੀ, ਠੀਕ ਆ। ਪੰਜ ਲੀਟਰ ਦੁੱਧ ਦਾ ਫਰਕ ਪਾ ਗਈ। ਤੇ ਥਣ ਕਿਵੇਂ ਉਹ ਜਿਹੜਾ ਆਪਾਂ ਨੂੰ ਦਿੱਕਤ ਆਉਂਦੀ ਸੀਗੀ?
ਹਾਂ ਜੀ, ਉਹ ਥਣ ਬਰਾਬਰ ਕਰ ਗਈ ਜੀ, ਜਿੰਨਾ ਉੱਚਾ ਚੱਕਿਆ ਵਾ ਸੀ ਉਹ ਵੀ ਬਰਾਬਰ ਕਰ ਗਈ, ਦੁੱਧ ਵੀ ਪ੍ਰੋਪਰ ਬਰਾਬਰ ਹੋ ਗਿਆ, ਚਵਾਈ ਸਹੀ ਨਿਕਲੀ ਆ ਜੀ।
ਪੂਰਾ। ਠੀਕ ਆ, ਚਬਾਈ ਚਬੂਈ ਦੀ ਕਿਵੇਂ ਨਿਕਲੀ? ਮੰਨ ਲਾ ਜੇ ਤੇਰੇ ਮਨ ਨੂੰ ਮੰਨ ਲਾ ਰਿਜ਼ਲਟ ਚੰਗਾ ਲੱਗਿਆ ਤਾਂ ਅੱਜ ਫੇਰ ਮੰਗਾਇਆ ਹਨਾ।
ਦੁਬਾਰਾ ਫੇਰ ਮੰਗਾਇਆ।
ਅੱਜ ਬਾਈ ਨੇ ਫੇਰ ਦੇਖੋ ਬਾਲਟੀ ਮੰਗਾ ਲਈ ਵੀਹ ਕਿਲੋ ਦੀ, ਡਰਮ ਮੰਗਾਇਆ ਕੈਲਸ਼ੀਅਮ ਦਾ, ਤੇ ਆਹ ਬਾਈ ਨੇ ਪੰਜ ਲੀਟਰ ਮੰਗਾਇਆ, ਪਹਿਲਾਂ ਮੰਗਾਇਆ ਸੀ ਦੋ ਲੀਟਰ। ਠੀਕ ਆ, ਬਾਈ ਕਹਿੰਦਾ ਰਿਜ਼ਲਟ ਜਮਾ ਕੋਕਾ ਵੀ ਸਾ।
ਇੱਕ ਪਲੂਣ ਝੋਟੀ ਨੂੰ ਆਪਾਂ ਦਿੱਤਾ ਸੀਗਾ, ਉਹਦਾ ਬਾਰਾਂ ਲੀਟਰ ਦੁੱਧ ਕੱਢਿਆ ਉਹਨੇ ਵੀ ਪਲੂਣ ਨੇ।
ਹੂੰ, ਠੀਕ ਆ, ਪਹਿਲੇ ਸੂਏ ਮੰਨ ਲਾ ਕਹਿੰਵੇਂ ਸੱਤਵੇਂ ਮਹੀਨੇ ਪਾਉਣ ਲੱਗ ਗਿਆ ਸੀਗਾ।
ਹਾਂ ਜੀ, ਹਾਂ ਜੀ, ਆਪਾਂ ਉਹਨੂੰ ਤਕਰੀਬਨ ਦੋ ਮਹੀਨੇ ਪਾਇਆ।
ਅੱਛਾ ਦੋ ਮਹੀਨੇ ਪਹਿਲਾਂ, ਅੱਠਵੇਂ ਮਹੀਨੇ ਸ਼ੁਰੂ ਕਰ ਲਿਆ ਸੀਗਾ।
ਹਾਂਜੀ,
ਤੇ ਦੋਨੇ ਚੀਜ਼ਾਂ ਪਾਉਂਦਾ ਰਿਹਾ, ਤਿੰਨ ਚੀਜ਼ਾਂ ਪਾਉਂਦੇ ਰਹੇ।
ਇਹ ਤਿੰਨੇ ਚੀਜ਼ਾਂ ਪਾਉਂਦੇ ਰਹੇ ਹਾਂ ਜੀ।
ਠੀਕ ਆ, ਤੇ ਹੁਣ ਮੰਨ ਲਾ ਬਾਰਾਂ ਲੀਟਰ ਦੁੱਧ ਉਹਨੇ ਕੱਢਿਆ, ਹੁਣ ਸੂਈ ਹੋਈ ਆ।
ਹਾਂਜੀ, ਬਾਰਾਂ। ਹਾਂਜੀ,
ਠੀਕ ਆ, ਕਿੰਨੇ ਮਹੀਨੇ ਸੂਈ ਹੋ ਗਈ?
ਹੁਣ ਉਹਨੂੰ ਤੀਜਾ ਮਹੀਨਾ ਲੱਗ ਗਿਆ ਜੀ ਸੂਈ ਨੂੰ।
ਤੀਜਾ ਮਹੀਨਾ। ਵਧੀਆ ਦੁੱਧ ਕੱਢੀ ਜਾਂਦੀ ਆ।
ਹਾਂਜੀ
ਠੀਕ ਆ, ਮੰਨ ਲਾ ਸੰਤੁਸ਼ਟ ਹਾਂ ਵੀ ਐਂ ਤਾਂ ਨਹੀਂ ਕੋਈ ਮੰਨ ਲਾ ਪੈਸੇ ਲਾਤੇ ਵੀ ਯਾਰ ਜੇ ਆਪਾਂ ਬੰਦੇ ਨੂੰ ਜਾਣਦੇ ਨਹੀਂ ਸੀਗੇ ਵੀ ਕੋਈ ਦਿੱਕਤ ਆ ਗਈ, ਉਹ ਚੀਜ਼ ਤਾਂ ਨਹੀਂ।
ਹਾਂਜੀ ਹਾਂਜੀ, ਨਹੀਂ ਕੋਈ ਦਿੱਕਤ ਨਹੀਂ ਆਈ ਯਾਰ।
ਠੀਕ ਆ, ਮੰਨ ਲਾ ਪਹਿਲਾਂ ਤੁਸੀਂ ਵੀਡੀਓ ਦੇਖ ਕੇ ਮੰਗਾਇਆ ਸੀ ਹਨਾ ਨੈੱਟ ਤੇ?
ਵੀਡੀਓ ਦੇਖ ਕੇ ਮੰਗਾਇਆ ਸੀ।
ਹੂੰ, ਅੱਛਾ ਐਤਕੀ,
ਅੱਗੇ ਸਾਨੂੰ ਜੇਰ ਕਢਵਾਉਣੀ ਪੈਂਦੀ ਸੀਗੀ, ਜਿਹੜੀ ਜਿਹੜੀ ਮੱਝ ਥਣ ਚੜਾ ਗਈ ਸੀ।
ਅੱਛਾ ਜਿਹੜੀ ਸੂੰਦੀ ਸੀ ਜੇਰ ਪੈ ਗਈ।
ਐਤਕੀ ਆਪਣੇ ਆਪ ਆਟੋਮੈਟਿਕ ਜੇਰ ਪਈ ਆ।
ਠੀਕ ਆ, ਵੀ ਕੋਈ ਦਿੱਕਤ ਨਹੀਂ ਆਈ,
ਦੁੱਧ ਤਾਂ ਉਹਨੇ ਪੰਜ ਲੀਟਰ ਦਾ ਬੱਟਾ ਪਾਇਆ।
ਫਰਕ ਪਾਇਆ ਤਾਂ ਮਗਰਲੇ ਨਾਲੋਂ।
ਹਾਂ, ਐਤਕੀ ਉੱਨੀ ਲੀਟਰ ਦੁੱਧ ਦੇ ਰਹੀ ਆ ਉਹ।
ਅੱਛਾ, ਫਿਰ ਤਾਂ ਬਹੁਤ ਹੋ ਜਾਂਦਾ ਉੱਨੀ ਲੀਟਰ ਦਾ ਹਨਾ।
ਹਾਂ ਜੀ,
ਦੇਖੋ ਬਾਈ ਸੱਚਾਈ ਤੁਹਾਡੇ ਬਿਲਕੁਲ ਸਾਹਮਣੇ ਆ, ਜਿਹੜੇ ਭਰਾ ਨੇ ਵਰਤਣਾ। ਕਈ ਵਾਰ ਐਂ ਜੇ ਹੋ ਜਾਂਦਾ ਵੀ ਖਬਣੀ ਰਿਜ਼ਲਟ ਹੋਊ ਖਬਣੀ ਨਾ ਹੋਊ, ਵੀ ਨਵੀਂ ਚੀਜ਼ ਆ। ਆਪਾਂ ਨੂੰ ਸਾਲ ਹੋ ਗਿਆ ਬਾਈ ਜੀ ਕੰਮ ਕਰਦੇ ਨੂੰ। ਠੀਕ ਆ, ਪੂਰਾ ਨਿਚੋੜ ਕੱਢ ਕੇ ਹਰੇਕ ਨੂੰ ਆਪਾਂ ਪ੍ਰੋਡਕਟ ਦਿੰਨੇ ਆ, ਕੋਈ ਐ ਨਹੀਂ ਹੈਗਾ ਵੀ ਉਹ ਚੱਕ ਕੇ ਫੜਾਤੇ, ਤਸੱਲੀ ਕਰਵਾਉਣੇ ਆ। ਬਾਈ ਨੇ ਵੀਡੀਓ ਦੇਖ ਕੇ ਤਿੰਨ ਕੁ ਮਹੀਨੇ ਪਹਿਲਾਂ ਇਹ ਚੀਜ਼ਾਂ ਮੰਗਾਈਆਂ ਸੀ, ਅੱਜ ਫੇਰ ਬਾਈ ਕੋਲੇ ਖੜੇ ਆ। ਤਰੀਕ ਹੈਗੀ ਹੈਗੀ ਅੱਜ, ਅੱਜ ਤਰੀਕ ਕਿੰਨੀ ਆ?
ਨੌ ਜੀ, ਬਾਰ੍ਹਵਾਂ
ਨੌ ਤਰੀਕ ਆ, ਬਾਰ੍ਹਵਾਂ ਮਹੀਨਾ, ਠੀਕ ਆ, ਦਸੰਬਰ ਚੱਲੀ ਜਾਂਦਾ। ਤੇ ਬਾਈ ਕੋਲੇ ਕੁਰਡ ਪਿੰਡ ਪਹੁੰਚੇ ਹੋਏ, ਕੁਰਡੀ ਨਾ ਕੁਰਡ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ, ਜਮਾ ਇੰਡੀਆ 'ਚ ਹੀ ਰਹਿ ਗਿਆ ਮੇਰੇ ਹਿਸਾਬ ਨਾਲ ਹਨਾ।
ਕੋਰੜਾ ਪਿੰਡ ਆ। ਹਾਂਜੀ ਹਾਂਜੀ, ਹਾਂ,
ਇਧਰੋਂ ਮੰਨ ਲਾ ਵੀ ਲੁਧਿਆਣਾ ਚੱਲ ਪੈਂਦਾ ਉਹ,
ਬਸ ਅੱਗੇ ਉਦੋਂ ਸਾਪਾ ਜੀ, ਉਦੋਂ ਅੱਗੇ ਲੁਧਿਆਣਾ ਚੱਲ ਪੈਂਦਾ।
ਇਹ ਦੂਆ ਲੁਧਿਆਣਾ ਚੱਲ ਪੈਂਦਾ, ਇੱਕ ਪਿੰਡ ਹੋਰ ਹੈਗਾ।
ਹਾਂਜੀ,
ਜਮਾ ਹੱਦ ਤੇ ਖੜੇ ਆ। ਤੇ ਮਹਿਲ ਕਲਾਂ ਤੋਂ ਮੰਨ ਲਾ ਦੂਰ ਰਹਿੰਦਾ, ਕਿੰਨੇ ਕਿਲੋਮੀਟਰ ਮਹਿਲ ਕਲਾਂ ਤੋਂ?
ਮਹਿਲ ਕਲਾਂ ਤੋਂ ਨੌਂ ਕਿਲੋਮੀਟਰ ਦੂਰ ਆ ਜੀ।
ਮਹਿਲ ਕਲਾਂ ਤੋਂ ਨੌ ਦਸ ਕਿਲੋਮੀਟਰ ਦੀ ਦੂਰੀ ਤੇ ਆ। ਤੇ ਬਾਕੀ ਬਾਈ ਦੀ ਤਸੱਲੀ ਕਰਾਈ ਆ ਪਹਿਲਾਂ ਪਿਛਲੀ ਵਾਰ ਬਾਈ ਨੇ, ਉਦੋਂ ਮਤਲਬ ਮਨ ਜਾ ਸੀਗਾ ਵੀ ਆਪਾਂ ਯਾਰ ਇੰਨੇ ਪੈਸੇ ਲਾਤੇ, ਰਿਜ਼ਲਟ ਹੋਊ ਖਬਣੀ ਨਾ ਚੀਜ਼ ਦਾ।
ਨਹੀਂ ਜੀ, ਉਹ ਕਈ ਵਾਰੀ ਦੇਖਦੇ ਸੀ ਜਦੋਂ ਅਗਲੇ ਦੇ ਆਪਾਂ ਨੂੰ ਪਤਾ ਲੱਗਿਆ ਵੀ ਆਪਾਂ ਵੀ ਅਜਮਾ ਕੇ ਦੇਖੀ ਆ।
ਹਾਂ, ਵੀ ਆਪਾਂ ਵੀ ਜਮਾ ਕੇ ਦੇਖੀਏ। ਹੁਣ ਮੰਨ ਲਾ ਸੰਤੁਸ਼ਟੀ ਹੋ ਗਈ।
ਹਾਂ ਜੀ, ਹੁਣ ਸੰਤੁਸ਼ਟੀ ਹੋ ਗਈ ਜੀ।
ਹੁਣ ਜੇ ਤੈਨੂੰ ਕੋਈ ਪੁੱਛੇ ਵੀ ਕਿਵੇਂ ਰਿਜ਼ਲਟ, ਵੀ ਕਹਿ ਦੇਂਗਾ ਅੱਖਾਂ ਵਿੱਚ ਕੇ ਲੈ ਲਓ, ਆਪਣੀ ਜ਼ਿੰਮੇਵਾਰੀ ਤੇ ਦਵਾ ਦੇਂਗਾ?
ਹਾਂ ਜੀ, ਹੰਡਰਡ ਪਰਸੈਂਟ ਰਿਜ਼ਲਟ ਆ ਜੀ। ਹਾਂ ਹਾਂਜੀ।
ਲੈ ਬਾਈ ਕਹਿੰਦਾ ਆਪਾਂ ਆਪਣੀ ਜ਼ਿੰਮੇਵਾਰੀ ਤੇ ਵੀ ਦਵਾ ਦਾਂਗੇ ਜੇ ਕਿਸੇ ਨੇ ਪ੍ਰੋਡਕਟ ਲੈਣਾ, ਵੀ ਰਿਜ਼ਲਟ ਹੰਡਰਡ ਪਰਸੈਂਟ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਗਾਰੰਟੀ ਨਾਲ ਆਪਾਂ ਇਹ ਚੀਜ਼ ਦਿੰਨੇ। ਦੇਖੋ ਬਾਈ, ਆਪਾਂ ਇਹ ਤਾਂ ਹੈ ਨਹੀਂ ਵੀ ਚੱਕ ਵੀ ਬੜਾ ਦੇ ਹਨਾ, ਆਪਦੇ ਘਰੇ ਵੀ ਚੀਜ਼ਾਂ ਯੂਜ਼ ਕਰਦੇ ਆ, ਠੀਕ ਆ, ਤੇ ਬਾਕੀ ਲੋਕਾਂ ਨੂੰ ਵੀ, ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਦਿੰਨੇ ਆ। ਤੇ ਵੀ ਬੱਲਾ ਦੁੱਧ ਵਧੀਆ ਕੱਢਣ ਪਸ਼ੂ, ਸੂਣ ਵਧੀਆ, ਕੋਈ ਦਿੱਕਤ ਨਾ ਆਵੇ। ਸਭ ਤੋਂ ਵੱਡੀ ਗੱਲ ਤਾਂ ਬਾਈ ਪਸ਼ੂ ਨਹੀਂ ਬਿਮਾਰ ਹੁੰਦਾ। ਦੱਸ ਬਿਮਾਰ ਹੋਇਆ ਤਾਂ ਨਹੀਂ?
ਨਹੀਂ ਜੀ, ਪਸ਼ੂ ਕੋਈ ਬਿਮਾਰ ਨਹੀਂ ਹੋਇਆ ਜੀ।
ਹੂੰ
ਪਿਛਲੇ ਸੀਜ਼ਨ ਉਹ ਯਾਨੀ ਕਿ ਉਹਦੇ ਬੱਚਾ ਅੰਦਰ ਮਰ ਗਿਆ ਸੀ, ਜਿਹੜੀ ਮੱਝ ਦੀ ਮੈਂ ਗੱਲ ਕਰ ਰਿਹਾ ਗਾ।
ਹੂੰ ਠੀਕ ਆ।
ਉਹਨੇ ਪਿਛਲੇ ਸੀਜ਼ਨ ਚੌਦਾਂ ਲੀਟਰ ਦੁੱਧ ਹੀ ਕੱਢਿਆ ਸੀ।
ਫਿਰ ਕਢਵਾਇਆ ਤੁਸੀਂ ਬੱਚਾ?
ਹਾਂ ਜੀ, ਬੱਚਾ ਕਢਵਾਇਆ ਸੀਗਾ।
ਦਿੱਕਤ ਆ ਗਈ, ਬੱਚੇ ਬਿਨਾਂ ਪਸ਼ੂ ਅੱਧਾ ਰਹਿ ਜਾਂਦਾ।
ਹਾਂ ਜੀ, ਹਾਂ ਜੀ, ਉਹਦਾ ਦੁੱਧ ਥਣ ਯਾਨੀ ਕਿ ਪੂਰਾ ਹੀ ਘਟ ਗਿਆ ਸੀਗਾ, ਤਾਂ ਹੁਣ ਵੀ ਚੜਨ ਲੱਗ ਗਿਆ ਸੀ।
ਹੂੰ ਚੜਨ ਲੱਗ ਗਿਆ ਤਾਂ ਹੁਣ। ਹੂੰ
ਉਹਨੂੰ ਦੋ ਮਹੀਨੇ ਲਗਾਤਾਰ ਇਹ ਪਾਉਣ ਨਾਲ ਥਣ ਬਰਾਬਰ ਕਰ ਗਈ।
ਸਹੀ ਹੋ ਗਿਆ ਬਿਲਕੁਲ। ਜੇ ਤੂੰ ਨਾ ਪਾਉਂਦਾ ਬਈ ਤੇਰਾ ਥਣ ਬੰਦ ਹੋ ਜਾਂਦਾ। ਇਹ ਬਿਮਾਰੀ ਹੁੰਦੀ ਇੱਕ ਕਿਸਮ ਦੀ, ਜਦੋਂ ਥਣ ਆਪਣਾ ਦੁੱਧ ਘਟਣ ਲੱਗ ਜੇ, ਥਣ ਉੱਚਾ ਜਾਣ ਲੱਗ ਜਾਂਦਾ, ਉੱਥੇ ਨਾ ਥਣ ਜਾ ਕੇ ਮਰ ਹੀ ਜਾਂਦਾ, ਜਿਵੇਂ ਆਪਾਂ ਕਹਿੰਦੇ ਮਰ ਕੇ ਢਿੱਲ ਹੋ ਗਈ ਮੱਝ, ਠੀਕ ਆ।
ਹਾਂਜੀ ਹਾਂਜੀ।
ਇਹ ਉਹਦਾ ਪਿਓ ਆ ਸਾਰਿਆਂ ਦਾ। ਜੇ ਕੋਈ ਥਣ 'ਚ ਦੁੱਧ ਘੱਟ ਆ, ਜਾਂ ਮੰਨ ਲਾ ਥਣ ਘਟ ਗਿਆ, ਜਾਂ ਮੰਨ ਲਾ ਥਣ ਦੇ ਵਿੱਚ ਗੰਢ ਨਾੜ ਆ, ਤਾਂ ਜਾਂ ਮੰਨ ਲਓ ਧਾਰ ਕਲਡੀ ਆ, ਥਣਾਂ ਦਾ ਸਪੇਸ ਘੱਟ ਆ, ਤਾਂ ਸੂਣ ਤੋਂ ਪਹਿਲਾਂ ਤੁਸੀਂ ਯੂਜ਼ ਕਰਿਓ। ਤੇ ਜੇ ਕੋਈ ਥਣ ਦੀ ਦਿੱਕਤ ਆਉਂਦੀ ਹੈ ਤਾਂ ਉਸੇ ਪੈਰ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਸੂਣ ਤੋਂ ਬਾਅਦ ਵੀ ਪੈ ਜਾਂਦਾ। ਕਈ ਵਾਰ ਆਇਆ, ਕਈ ਵਾਰ ਭਰਾ ਸੋਚਦੇ ਆ ਵੀ ਸੂਣ ਤੋਂ ਪਹਿਲਾਂ ਹੀ ਪੈਂਦਾ, ਠੀਕ ਆ। ਬਹੁਤ ਵਧੀਆ ਰਿਜ਼ਲਟ ਨੇ ਬਾਈ ਸਾਰਿਆਂ ਦਾ। ਪਿਓ ਆ, ਦੇਸੀ ਘਿਓ ਆ, ਰਾਈਟ ਟੱਚ ਆ, ਠੀਕ ਆ। ਜੇ ਤੁਸੀਂ ਮੰਗਵਾਉਣਾ ਤਾਂ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪੂਰੀ ਤਸੱਲੀ ਕਰਕੇ ਮਿੱਤਰੋ ਫੇਰ ਦੇਵਾਂਗੇ ਆਪਾਂ, ਪੂਰੀ ਤਸੱਲੀ ਕਰਕੇ ਤੁਸੀਂ ਖਰੀਦੋ, ਪੂਰੀ ਗਾਰੰਟੀ ਨਾਲ। ਦੁੱਧ ਵੀ ਕਢਾ ਕੇ ਦੇਵਾਂਗੇ ਜਿਹੜਾ ਆਪਣੇ ਕਹਿਣ ਦੇ ਭਰਾ ਚੱਲੂਗਾ। ਤੇ ਪਸ਼ੂ 'ਚ ਕੋਈ ਵੀ ਦਿੱਕਤ ਨਹੀਂ ਪੈਣ ਦਿੰਦੇ। ਕੋਈ ਦੁੱਧ ਲੈ ਕੇ ਭੱਜਦੀ ਹੈ, ਲੱਤਾਂ ਮਾਰਦੀ ਹੈ, ਸਾਰੇ ਕਾਸੇ ਦਾ ਆਪਣੇ ਕੋਲੇ ਹੱਲ ਹੈਗਾ। ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ। ਤੇ ਬਾਈ ਕੀ ਕਹਿਣਾ ਚਾਹੇਂਗਾ ਮੰਨ ਲਾ ਕਿਸਾਨ ਭਰਾਵਾਂ ਨੂੰ?
ਵੀਰ ਜੀ, ਕੋਈ ਵੀ ਪਸ਼ੂਆਂ ਦਾ ਕੰਮ ਕਰਦਾ ਗਾ, ਯਾਨੀ ਕਿ ਕਹਿਣ ਦਾ ਭਾਵ ਇਹ ਆ ਵੀ ਪਸ਼ੂ ਨੂੰ ਜੇ ਤੰਦਰੁਸਤ ਰੱਖਣਾ ਆਪਾਂ ਤਾਂ ਇਹ ਚੀਜ਼ਾਂ ਨੂੰ ਵਰਤ ਲਓ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਹੂੰ ਹੂੰ ਵੀ ਆਪਾਂ ਨੂੰ ਪਾਉਣੀ ਪੈਣਗੀਆਂ ਚੀਜ਼ਾਂ।
ਨਹੀਂ ਜੇ ਬਾਈ ਚਾਂਸ ਨਾ ਮੈਂ ਇਹ ਵਰਤਦਾ, ਮੇਰੀ ਮੱਝ ਦਾ ਥਣ ਇੰਨਾ ਤਕਰੀਬਨ ਇੱਕ ਇੰਚ ਦੂਜੇ ਥਣ ਨਾਲੋਂ ਉੱਪਰ ਉੱਠ ਖੜਿਆ ਸੀਗਾ।
ਹੂੰ ਬੰਦ ਹੋ ਜਾਂਦਾ। ਹੂੰ ਹੂੰ ਬੰਦ ਹੋ ਜਾਂਦਾ।
ਹਾਂ ਜੀ,
ਤੇ ਦੁੱਧ ਦਾ ਕੰਮ ਆ ਬਾਈ ਆਪਣਾ?
ਹਾਂ ਜੀ, ਬਸ ਮੈਸਾਂ ਦਾ ਘਰੇ ਚ
ਹੂੰ ਕੋਈ ਵੀ ਭਰਾ ਮੰਨ ਲਾ ਦੁੱਧ ਦਾ ਕੰਮ ਕਰਦਾ ਜਾਂ ਕੋਈ ਘਰੇ ਰੱਖਿਆ, ਤਾਂ ਜੇ ਤੁਹਾਡੇ ਘਰੇ ਬਾਲਟੀ ਪਈ ਹੈ ਤੇ ਡਰਮ ਪਿਆ ਮਿੱਤਰੋ, ਤੁਹਾਡੇ ਪਸ਼ੂਆਂ ਨੂੰ ਦਿੱਕਤ ਨਹੀਂ ਆਊਗੀ, ਕਿਉਂਕਿ ਇਹਦੇ ਵਿੱਚ ਸਾਰਾ ਕੁਝ ਆ ਗਿਆ। ਫੈਟ ਘੱਟ ਆ, ਦੁੱਧ ਘੱਟ ਆ, ਕੋਈ ਮੰਨ ਲਾ ਫਰਿਆ ਗੋਰਾ ਪਸ਼ੂ ਜਿਹੜੇ ਰਿਪੀਟਰ ਹੋਈ ਜਾਂਦੇ, ਉਹਦਾ ਵੀ ਸੌ ਪਰਸੈਂਟ ਗਾਰੰਟੀ ਨਾਲ ਆਪਾਂ ਹੱਲ ਕਰਦੇ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਆਰਡਰ ਕਰ ਲਿਓ, ਤੁਹਾਡੇ ਕੋਲੇ ਘਰੇ ਸਮਾਨ ਪਹੁੰਚ ਜੂਗਾ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।
ਸੌ ਪਰਸੈਂਟ ਰਿਜ਼ਲਟ ਆ ਜੀ ਇਹਦਾ।
ਕੋਕਾ ਪੀਸ ਜਮਾ।
ਹਾਂ ਜੀ।
ਠੀਕ ਹੈ, ਧੰਨਵਾਦ ਜੀ।